ਸਤਿ ਸ੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਮੈਂ ਸੁਖਵਿੰਦਰ ਕੌਰ ਛਾਬੜਾ। ਬਹੁਤ ਹੀ ਪਿਆਰਾ ਲੋਕ ਗੀਤ ਲੈ ਸੁਣੋ ਮੇਰੀਆਂ ਭੈਣਾਂ, ਮਾਣੋ ਇਸ ਗੀਤ ਦਾ ਆਨੰਦ। ਰੋਟੀ ਖਾ ਲਾ ਧੀਏ ਨੀ ਆਲੂ ਵੜੀਆਂ ਦੇ ਨਾਲ। ਰੋਟੀ ਖਾ ਲਾ ਧੀਏ ਨੀ, ਰੋਟੀ ਰੋਟੀ ਖਾ ਲਾ ਧੀਏ ਨੀ ਆਲੂ ਵੜੀਆਂ ਦੇ ਨਾਲ। ਮੈਂ ਨਾ ਖਾਣੀ ਮਾਏ ਨੀ ਮੇਰਾ ਚਿੱਤ ਉਦਾਸ, ਮੈਂ ਨਾ ਖਾਣੀ ਮਾਏ ਨੀ ਮੇਰਾ ਚਿੱਤ ਉਦਾਸ। ਸਹੁਰੇ ਜਾਣਾ ਧੀਏ ਨੀ ਤਾਂ ਬਣਿਆ ਵਿਹਾਰ, ਸਹੁਰੇ ਜਾਣਾ ਧੀਏ ਨੀ ਤਾਂ ਬਣਿਆ ਵਿਹਾਰ। ਮੈਂ ਨਾ ਰੱਖ ਸਕਦੀ ਧੀਏ ਨੀ ਤਾਂ ਵਿਹਾਰ, ਮੈਂ ਨਾ ਰੱਖ ਸਕਦੀ ਧੀਏ ਨੀ ਤਾਂ ਬਣਿਆ ਵਿਹਾਰ। ਰੋਟੀ ਖਾ ਲਾ ਧੀਏ ਨੀ ਆਲੂ ਵੜੀਆਂ ਦੇ ਨਾਲ। ਰੋਟੀ ਖਾ ਲਾ ਧੀਏ ਨੀ ਆਲੂ ਵੜੀਆਂ ਦੇ ਨਾਲ। ਮੈਂ ਨਾ ਖਾਣੀ ਚਾਚੀ ਮੇਰਾ ਦਿਲ ਉਦਾਸ, ਮੈਂ ਨਾ ਖਾਣੀ ਚਾਚੀ ਜੀ ਮੇਰਾ ਦਿਲ ਉਦਾਸ। ਰੋਟੀ ਸਹੁਰੇ ਜਾਣਾ ਧੀਏ ਨੀ ਤਾਂ ਵਿਹਾਰ, ਸਹੁਰੇ ਜਾਣਾ ਧੀਏ ਨੀ ਤਾਂ ਬਣਿਆ ਵਿਹਾਰ। ਇੱਕ ਦਿਨ ਰੱਖ ਲਾ ਚਾਚੀ ਹੋਰ ਮੇਰੀ ਡੋਲੀ ਤਿਆਰ। ਇੱਕ ਦਿਨ ਰੱਖ ਲਾ ਚਾਚੀ ਹੋਰ ਨੀ ਤਾਂ ਬਣਿਆ ਵਿਹਾਰ। ਧੀਏ ਮੈਂ ਨਾ ਰੱਖ ਸਕਦੀ।
ਇਹ ਤਾਂ ਬਣਿਆ ਰਿਵਾਜ। ਧੀਏ ਮੈਂ ਨਾ ਰੱਖ ਸਕਦੀ ਨੀ, ਇਹ ਤਾਂ ਬਣਿਆ ਰੋਟੀ ਖਾ ਲਾ ਧੀਏ ਨੀ ਆਲੂ ਵੜੀਆਂ ਦੇ ਨਾਲ, ਰੋਟੀ ਖਾ ਲਾ ਧੀਏ ਨੀ ਆਲੂ ਵੜੀਆਂ ਦੇ ਨਾਲ। ਮੈਂ ਨਾ ਖਾਣੀ ਮਾਮੀ ਜੀ ਮੇਰਾ ਦਿਲ ਉਦਾਸ, ਨਾ ਖਾਣੀ ਮਾਮੀ ਜੀ ਮੇਰਾ ਦਿਲ ਉਦਾਸ। ਸਹੁਰੇ ਜਾਣਾ ਧੀਏ ਨੀ ਇਹ ਤਾਂ ਬਣਿਆ ਵਿਹਾਰ, ਸਹੁਰੇ ਜਾਣਾ ਧੀਏ ਨੀ ਇਹ ਤਾਂ ਬਣਿਆ ਵਿਹਾਰ। ਇੱਕ ਦਿਨ ਰੱਖ ਲਾ ਮਾਮੀ ਜੀ ਮੇਰੀ ਡੋਲੀ ਤਿਆਰ, ਇੱਕ ਦਿਨ ਰੱਖ ਲਾ ਮਾਮੀ ਜੀ ਮੇਰੀ ਡੋਲੀ ਤਿਆਰ। ਮੈਂ ਨਾ ਰੱਖ ਸਕਦੀ ਧੀਏ ਨੀ ਇਹ ਤਾਂ ਵਿਹਾਰ, ਮੈਂ ਨਾ ਰੱਖ ਸਕਦੀ ਧੀਏ ਨੀ ਇਹ ਤਾਂ ਬਣ ਵਿਹਾਰ। ਰੋਟੀ ਖਾ ਲਾ ਧੀਏ ਨੀ ਡੋਲੀ ਆਲੂ ਵੜੀਆਂ ਦੇ ਨਾਲ, ਰੋਟੀ ਖਾ ਲਾ ਧੀਏ ਨੀ ਆਲੂ ਵੜੀਆਂ ਦੇ ਨਾਲ। ਮੈਂ ਨਾ ਖਾਣੀ ਮਾਏ ਨੀ ਮੇਰਾ ਮਨ ਉਦਾਸ, ਮੈਂ ਨਾ ਖਾਣੀ ਮਾਏ ਨੀ ਮੇਰਾ ਮਨ ਉਦਾਸ। ਸਹੁਰੇ ਜਾਣਾ ਧੀਏ ਨੀ ਇਹ ਤਾਂ ਬਣਿਆ ਵਿਹਾਰ, ਰੇ ਖਾਣਾ ਧੀਏ ਨੀ ਇਹ ਤਾਂ ਬਣਿਆ ਵਿਹਾਰ। ਇੱਕ ਦਿਨ ਰੱਖ ਲਾ ਮਾਏ ਨੀ ਮੇਰੀ ਡੋਲੀ ਤਿਆਰ, ਦਿਨ ਰੱਖ ਲਾ ਮਾਏ ਨੀ ਮੇਰੀ ਡੋਲੀ ਤਿਆਰ। ਮੈਂ ਨਾ ਰੱਖ ਸਕਦੀ ਧੀਏ ਨੀ ਇਹ ਤਾਂ ਵਿਹਾਰ, ਮੈਂ ਨਾ ਰੱਖ ਸਕਦੀ ਧੀਏ ਨੀ ਇਹ ਤਾਂ ਬਣਿਆ ਵਿਹਾਰ।